ਔਰ ਮੇਰੀ ਬੇਨਤੀ ਆ ਪੰਜਾਬ ਸਰਕਾਰ ਨੂੰ ਕਿ ਉਹ ਟਕਰਾਓ ਦੀ ਨੀਤੀ ਛੱਡ ਕੇ ਜਿਹੜੀਆਂ ਸਾਡੀਆਂ ਪੈਂਡਿੰਗ ਮੰਗਾਂ ਨੇਗੀਆਂ, ਉਹ ਜੇ- ਜਿਵੇਂ ਕਿ ਮ- ਅਹ ਆਪਣਾ ਮੈਂ ਅੱਗੇ ਵੀ ਦੁਹਰਾਇਆ ਵਾ ਵੀ ਜਿਹੜੇ ਮੁਲਾਜ਼ਮਾਂ ਦੀ ਮੌਤ ਹੋ ਚੁੱਕੀ ਆ ਉਹਨਾਂ ਦਾ, ਉਹ ਵੀ ਪੂਰੀਆਂ ਕੀਤੀਆਂ ਜਾਣ, ਤੇ ਦੂਸਰਾ ਜਿਹੜਾ ਵਾ ਕੱਚੇ ਮੁਲਾਜ਼ਮ ਜਿਹੜੇ ਪੱਕੇ ਕਰਨੇ, ਉਹਨਾਂ ਦੀ ਜਿਹੜੀ ਕੋਈ ਕ੍ਰਾਈਟੇਰੀਆ ਬਣਾ ਕੇ ਤੇ ਉਹਨਾਂ ਨੂੰ ਪੱਕੇ ਕੀਤਾ ਜਾਵੇ। ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਸਰਕਾਰ ਦੀ ਵੇਖੋ, ਇਹ ਨਾ ਮੈਂ ਕਹਿੰਦਾ ਕਿ ਇਹਨਾਂ ਨੇ ਟਾਲ ਮਟੋਲ ਦੀ ਜਿਹੜੀ ਨੀਤੀ ਆ ਨਾ, ਅਹ ਸੁਹਿਰਦ ਕੋਈ ਬੰਦਾ ਇਹਨਾਂ ਨੂੰ ਜਿਹੜਾ ਨੇਕ ਹੈ ਉਹ ਸਲਾਹ ਨਹੀਂ ਦੇ ਰਿਹਾ, ਕਿਉਂਕਿ ਜਾਂ ਤੇ ਕੋਈ ਬੰਦਾ ਆਏ, ਸਾਰੇ ਜਿਹੜੇ ਨਵੇਂ ਮੰਤਰੀ ਵੀ ਨੇ ਉਹ ਵੀ ਨਵੇਂ ਨੇ, ਐਮਐਲਏ ਸਾਹਿਬਾਨ ਵੀ ਨਵੇਂ ਆਏ ਨੇ, ਔਰ ਉਹਨਾਂ ਦੇ ਵਿੱਚ ਕੋਈ ਉਹਨਾਂ ਨੂੰ ਗਾਈਡ ਨਹੀਂ ਕਰ ਰਿਹਾ ਕਿ ਇਹ ਜਿਹੜਾ ਮੁਲਾਜ਼ਮ ਜਿਹੜਾ ਇਹਨਾਂ ਇਹਨਾਂ ਨੂੰ ਤੁਸੀਂ ਆਪਣੇ ਖਿਲਾਫ ਚੌਵੀ ਦੀ ਫਿਰ ਚੋਣ ਆ ਰਹੀ ਹੈ। ਮੈਂ ਤੇ ਇਹ ਕਹਿੰਦਾ ਕਿ ਚੌਵੀ ਦੇ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਆਪਣਾ ਚੋਣ ਤੋਂ ਪਹਿਲਾਂ ਪਹਿਲਾਂ ਪਾਰਲੀਮੈਂਟ ਤੋਂ ਸਾਰੇ ਮਸਲੇ ਜਿਹੜੇ ਨੇ ਹੱਲ ਕਰਨੇ ਪਈ- ਚਾਹੀਦੇ ਨੇ, ਨਹੀਂ ਤੇ ਉਹਨਾਂ ਦੇ ਵਿੱਚ ਇਹਨਾਂ ਨੂੰ ਉਹਦਾ ਨਤੀਜਾ ਜਿਹੜਾ ਵਾ ਚੋਣ ਦੇ ਵਿੱਚ ਭੁਗਤਣਾ ਪਏਗਾ। ਜੇਕਰ ਇਹ ਜਿੰਨੇ ਜਿੰਨੇ ਮੁਲਾਜ਼ਮ ਆ, ਇਹ ਨਹੀਂ ਕਹਿੰਦਾ ਇਕੱਲੇ ਸ਼ੂਗਰ ਮਿੱਲਾਂ ਦੇ, ਸਾਰੇ ਜਿੰਨੇ ਡਿਪਾਰਟਮੈਂਟਾਂ ਦੇ ਮੁਲਾਜ਼ਮ ਆ ਉਹਨਾਂ ਦੇ ਸਾਰਿਆਂ ਦੀਆਂ ਮੰਗਾਂ ਹੱਲ ਜਿਹੜੀਆਂ ਨੇ ਉਹ ਕਰਨੀਆਂ ਚਾਹੀਦੀਆਂ ਨੇ ਔਰ ਸੁਹਿਰਦ ਤੌਰ ਤੇ ਕਰਨੀਆਂ ਚਾਹੀਦੀਆਂ। ਜਦੋਂ ਬੰਦਾ ਸੱਤਾ ਦੇ ਵਿੱਚ ਆ ਜਾਂਦਾ ਨਾ, ਮੈਂ ਕਹਿੰਦਾ ਸੱਤਾ ਜਿਹੜੀ ਹੈ ਇਹੋ ਜਿਹੀ ਚੀਜ਼ ਆ ਕਿ ਪਤਾ ਨਹੀਂ ਉਹ ਜਿਹੜਾ ਬੰਦੇ ਦੀਆਂ ਅਹ, ਅੱਖਾਂ ਵੀ ਬੰਦ ਕਰ ਦਿੰਦੀ ਤੇ ਕੰਨ ਵੀ ਬੰਦ ਕਰ ਦਿੰਦੀ ਹੈ। ਜਦੋਂ ਬੰਦਾ ਸੱਤਾ ਤੋਂ ਬਾਹਰ ਹੁੰਦਾ ਏ ਉਦੋਂ ਉਹ ਸਾਰਾ ਕੁਝ ਸਾਰੇ ਵਾਅਦੇ ਵੀ ਕਰਦਾ ਏ। ਸਰਦਾਰ ਭਗਵੰਤ ਸਿੰਘ ਮਾਨ ਹੋਣੀ ਵੀ ਇਹ ਕਹਿੰਦੇ ਸੀ ਕਿ ਹਰਿਆ ਪੈਨ ਫੜਾ ਦਿਓ, ਮੈਂ ਕਿਸੇ ਮੁਲਾਜ਼ਮ ਨੂੰ ਧਰਨੇ ਦੇ ਉੱਤੇ ਨਹੀਂ ਬਹਿਣ ਦੇਵਾਂਗਾ। ਲੇਕਿਨ ਜਦੋਂ ਇਹ ਅਹ, ਆਪ ਸੱਤਾ ਦੇ ਵਿੱਚ ਆ ਗਏ ਤੇ ਉਦੋਂ ਉਹ ਸਾਰਾ ਕੁਝ ਭੁੱਲ ਗਏ। ਲੇ- ਔਰ ਅਸੀਂ ਤੇ ਇਹ ਵੀ ਕਹਿੰਦੇ ਹਾਂ ਕਿ ਸਾਡੀ ਇਹ ਵੀ ਇੱਕ ਮੰਗ ਸੀ ਕਿ ਜਿਹੜਾ ਉਹ ਕਿਸੇ ਯੋਗ ਮੰਤਰੀ ਨੂੰ ਜਿਹੜਾ ਵਾ ਕੈਬਨਿਟ ਦਾ ਜਿਹੜਾ ਕੋਆਪਰੇਟਿਵ ਦਾ ਮਹਿਕਮਾ ਉਹ ਦੇ ਦਿੱਤਾ ਜਾਵੇ, ਕਿਉਂਕਿ ਉਹ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਆਪਣੇ ਕੋਲ ਰੱਖਿਆ ਵਾ ਔਰ ਉਹਨਾਂ ਦੇ ਜਿਹੜੇ ਰੁਝੇਵੇਂ ਬਹੁਤ ਜ਼ਿਆਦਾ ਨੇ। ਇਸ ਕਰਕੇ ਅਸੀਂ ਸਾਡੀ ਇਹ ਵੀ ਇੱਕ ਅਪੀਲ ਹੈ ਕਿ ਉਹ ਕਿਸੇ ਯੋਗ ਆਦਮੀ ਨੂੰ ਜਿਹੜਾ ਵਾ ਉਹ ਕੋਆਪਰੇਟਿਵ ਮਹਿਕਮਾ ਦੇ ਦਿੱਤਾ ਜਾਵੇ ਤਾਂ ਕਿ ਜਿਹੜੇ ਸਾਡੇ ਮੁਲਾਜ਼ਮਾਂ ਦੇ ਮਸਲੇ ਆ ਉਹ ਸਾਰੇ ਹੱਲ ਹੋ ਸਕਣ।
ਦੋਸਤੋ, Rozana Dastak ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾੜ ਤੇ ਅੱਜ ਅਸੀਂ ਖੰਡ ਮਿਲ ਭਲਾ ਪਿੰਡ ਅਜਨਾਲਾ ਵਿਖੇ ਮੌਜੂਦ ਹਾਂ, ਜਿੱਥੇ ਸਮੂਹ ਖੰਡ ਮਿਲ ਜਿਹੜੇ ਮੁਲਾਜ਼ਮ ਵਰਕਰਸ ਨੇ ਉਹ ਗ- ਗੱਲਬਾਤ ਕਰਨ ਲਈ ਸਾਡੇ ਨਾਲ ਤਿਆਰ ਨੇ। ਔਰ ਉਹਨਾਂ ਪਿਛਲੇ ਦਿਨੀ ਇੱਕ ਸੰਘਰਸ਼ ਜਿਹੜਾ ਲੰਮਾ ਸੰਘਰਸ਼ ਆਪਣੀਆਂ ਹੱਕੀ ਮੰਗਾਂ ਨੂੰ ਮਨਵਾਉਣ ਕਰਕੇ ਸਰਕਾਰ ਦੇ ਨਾਲ ਲੜਿਆ ਸੀ ਔਰ ਕੁਝ ਰਾਹਤ ਜਿਹੜੀ ਦਿਸਦੀ ਨਜ਼ਰ ਆਈ ਹੈ। ਸਾਡੇ ਨਾਲ ਗੱਲਬਾਤ ਕਰਨਗੇ ਉਸ ਸੰਬੰਧੀ ਅ, ਯੂਨੀਅਨ ਦੇ ਸੂਬਾ ਜਨਰਲ ਸਕੱਤਰ ਨੇ ਭਾਜੀ ਪਲਵਿੰਦਰ ਸਿੰਘ ਗਿੱਲ, ਜਿਹੜੇ ਦੱਸਣਾ ਚਾਹੁੰਦੇ ਨੇ ਕਿ ਹਾਲ ਦੀ ਘੜੀ ਇੱਕ ਮੰਗ ਜਿਹੜੀ ਸਰਕਾਰ ਵੱਲੋਂ ਮੰਨ ਲਈ ਗਈ ਹੈ, ਉਹ ਕਿਹੜੀ ਮੰਗ ਹੈ ਔਰ ਬਾਕੀ ਇਹਨਾਂ ਦੀਆਂ ਜਿਹੜੀਆਂ ਅਜੇ ਪੈਂਡਿੰਗ ਮੰਗਾਂ ਕਿਹੜੀਆਂ ਨੇ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਗਿੱਲ ਸਾਹਿਬ, ਧੰਨਵਾਦ ਹੈ ਜੀ, ਸਵਾਗਤ ਵੀ ਹੈ ਤੁਹਾਡਾ ਕਿ ਤੁਸੀਂ ਸੰਘਰਸ਼ ਜਿਹੜਾ ਲ- ਲਗਭਗ ਜਿੱਤ ਦੇ ਨੇੜੇ ਹੋ।
ਹਾਂਜੀ, ਅਸੀਂ ਨੇ ਪਹਿਲਾ ਜਿਹੜਾ ਵਾ ਆਪਣਾ ਇੱਕ ਪੜਾਅ ਜਿਹੜਾ ਉਹ ਪੂਰਾ ਕਰ ਲਿਆ ਵਾ, ਜਿਹੜਾ ਛੇਵੇਂ ਪੇ ਕਮਿਸ਼ਨ ਦਾ ਸੀ ਉਹ ਲਾਗੂ ਹੋ ਗਿਆ ਵਾ ਤੇ ਆਪਣਾ ਤੇ ਉਹਦੀਆਂ ਜਿਹੜੀਆਂ ਨੇ ਤਿਆਰੀਆਂ ਤਨਖਾਹ ਬਣਾਉਣ ਦੀਆਂ ਚੱਲ ਰਹੀਆਂ ਨੇ। ਔਰ ਦੂਸਰਾ ਜਿਹੜਾ ਇੱਕ ਸਮਝੌਤਾ ਸਾਡਾ ਹੋਇਆ ਪੱਚੀ ਸੌ ਤੇ ਪੈਂਤੀ ਸੌ ਕੱਚੇ ਮੁਲਾਜ਼ਮਾਂ ਨੂੰ ਜਿਹੜਾ ਵਾ ਉਹਨਾਂ ਨੂੰ ਅਹ, ਰਾਹਤ ਦੇਣੀ ਹੈਗੀ ਸਕੇਲ ਦੇ ਹਿਸਾਬ ਨਾਲ। ਔਰ ਉਹ ਵੀ ਅਸੀਂ ਅਪੀਲ ਕਰਦੇ ਹਾਂ ਸਮੂਹ ਸ- ਅਹ, ਜਿੰਨੇ ਪੰਜਾਬ ਦੇ ਜੀਐਮ ਨੇ ਔਰ ਜਿੰਨੇ ਹੀ ਸ਼ੂਗਰ ਮਿੱਲਾਂ ਦੇ ਨੇ ਕਿ ਉਹ ਜਿਹੜਾ ਉਹ ਉਹ ਸਮਝੌਤਾ ਵਾ, ਉਹ ਬੋਰਡ ਆਫ ਡਾਇਰੈਕਟਰ ਨੇ ਜਿਹੜਾ ਵਾ ਸਾਰਿਆਂ ਦੇ ਸਾਈਨ ਅਸੀਂ ਕਰਾ ਦਿੱਤੇ ਆ, ਸਾਰੀਆਂ ਮਿੱਲਾਂ ਨੇ ਕਰਵਾ ਦਿੱਤੇ ਆ। ਔਰ ਅਸੀਂ ਸਾਰੇ ਜੀਐਮਾਂ ਨੂੰ ਬੇਨਤੀ ਕਰਦੇ ਆ ਕਿ ਉਹ ਜਿਹੜਾ ਸਾਡਾ ਵਾ ਸਾਨੂੰ ਟਕਰਾਓ ਦੀ ਨੀਤੀ ਨਾ ਅਪਣਾਉਣੀ ਪਏ ਔਰ ਉਹ ਕਿਰਪਾ ਕਰਕੇ ਜਿਹੜਾ ਵਾ ਉਹ ਲਾਗੂ ਕਰ ਦੇਣ। ਔਰ ਇੱਕ ਸਾਡੀ ਜਿਹੜੀ ਹੋਰ ਹੈ, ਕਿਉਂਕਿ ਅਸੀਂ ਐਮਡੀ ਸ਼ੂਗਰ ਫੈਡ ਦੇ ਵੀ ਤਹਿ ਦਿਲੋਂ ਧੰਨਵਾਦੀ ਆ ਕਿ ਉਹਨਾਂ ਨੇ ਆਪਣਾ ਸਾਡਾ ਜਿਹੜਾ ਵਾ ਉਹ ਮਤਲਬ ਹਰ ਤਰ੍ਹਾਂ ਨਾਲ ਸਹਿਯੋਗ ਕਰਕੇ, ਕਿਉਂਕਿ ਜੇ ਐਮਡੀ ਸ਼ੂਗਰ ਫੈਡ ਇੰਨਾ ਐਪਰੀਸ਼ੀਏਟ ਨਾ ਕਰਦੇ ਤੇ ਸ਼ਾਇਦ ਜਿਹੜੀ ਸਰਕਾਰ ਸੀ ਉਹ ਕੁੰਭਕਰਨ ਦੀ ਨੀਂਦ ਸੁੱਤੀ ਪਈ ਸੀ, ਉਹ ਤਾਂ ਹੀ ਜਾਗੀ ਕਿ ਸਾਡੇ ਜਿਹੜੇ ਐਮਡੀ ਸ਼ੂਗਰ ਫੈਡ ਨੇ ਉਹ ਬਹੁਤ ਸੁਹਿਰਦ ਨੇ ਇਹਨਾਂ ਅਹ, ਕੰਮ ਲਈ। ਔਰ ਉਹਨਾਂ ਦੇ ਦੇ ਉੱਤੇ ਹੀ ਸਾਨੂੰ ਪੂਰਨ ਆਸ ਆ ਕਿ ਇੱਕ ਜਿਹੜਾ ਸਾਡਾ ਉਹਨਾਂ ਦੇ ਲੈਵਲ ਦਾ ਕੰਮ ਆ ਉਹ ਡੈਥ ਕੇਸਾਂ ਵਾਲਾ ਵਾ, ਕਿ ਜਿਹੜੇ ਡੈਥ ਕੇਸ ਨੇ ਸਾਡੇ ਜਿਹੜੇ ਅਹ, ਸਾਡੇ ਮੌਤ ਹੋ ਚੁੱਕੀ ਆ ਡਿਊਟੀ ਦੌਰਾਨ ਮੁਲਾਜ਼ਮਾਂ ਦੀ, ਉਹਨਾਂ ਦੇ ਜਿਹੜੇ ਵਾਰਸ ਨੇ ਉਹਨਾਂ ਨੂੰ ਪੱਕੀ ਨੌਕਰੀ ਦੇਣਾ, ਇਹ ਇੱਕ ਰਹਿ ਗਿਆ ਹੈ ਸਾਡਾ। ਔਰ ਦੂਸਰਾ ਇੱਕ ਹੋਰ ਹੈ ਕਿ ਜਿਹੜੇ ਆਪਣਾ ਸਾਡੇ ਕੁਛ ਇੱਥੇ ਨਾ ਤੀਹ ਤੋਂ ਪੈਂਤੀ ਬੰਦੇ ਨੇ, ਸ਼ਾਇਦ ਇਸ ਤੋਂ ਵੀ ਜ਼ਿਆਦਾ ਨੇਗੇ, ਉਹ ਉਹਨਾਂ ਦਾ ਕੇਸ ਚੱਲ ਰਿਹਾ ਸੀ। ਉਹਨਾਂ ਦਾ ਕਸੂਰ ਕੋਈ ਨਹੀਂ ਹੈਗਾ। ਉਹ ਪਹਿਲੋਂ ਕੈਂਪ ਚੋਂ ਆਏ, ਕੈਂਪਰ ਉਹਨਾਂ ਨੂੰ ਨਾਂ ਦਿੱਤਾ ਗਿਆ। ਜਦੋਂ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਤੋਂ ਪਹਿਲੋਂ ਜਦੋਂ ਅਹ, ਕੈਂਪ ਲੱਗਦੇ ਹੁੰਦੇ ਸੀ, ਉਹਦੇ ਵਿੱਚ ਬੇਰੁਜ਼ਗਾਰ ਨੂੰ ਜਦੋਂ ਅੱਤਵਾਦ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ, ਉਹਨਾਂ ਚੋਂ ਉਹ ਮੁੰਡੇ ਆਏ, ਕੈਂਪਰ ਉਹਨਾਂ ਨੂੰ ਕਿਹਾ ਜਾਂਦਾ ਵਾ। ਉਹ ਵਿਚਾਰੇ ਪ- ਪੱਕੇ ਹੋਣ ਤੋਂ ਰਹਿ ਗਏ ਔਰ ਉਹਦੇ ਤੇ ਟਾਲ ਮਟੋਲ ਦੀ ਨੀਤੀ ਜਿਹੜੀ ਆ ਉਹ ਸ਼ੂਗਰ ਫੈਡ ਅਪਣਾਉਂਦੀ ਰਹੀ। ਲੇਕਿਨ ਹੁਣ ਸਾਡੀ ਐਮਡੀ ਸਾਹਿਬ ਨਾਲ ਵੀ ਉੱਥੇ ਜਿਹੜੇ ਭੱਲਾ ਸਾਹਿਬ ਨੇ ਉਹਨਾਂ ਨਾਲ ਵੀ ਗੱਲ ਹੋਈ ਆ ਜੀਐਮ ਹੈੱਡਕੁਆਟਰ ਨਾਲ ਕਿ ਤੁਸੀਂ ਉਹ ਜਿਹੜਾ ਵਾ ਉਹਨਾਂ ਦਾ ਵੀ ਜਿਹੜਾ ਕੇਸ ਆ ਉਹ ਕਿਰਪਾ ਕਰਕੇ ਜਿਹੜਾ ਉਹਨੂੰ ਨਿਪਟਾ ਦਿਓ। ਅਸੀਂ ਜਿੱਥੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ, ਉੱਥੇ ਅਸੀਂ ਕਰਦੇ ਹਾਂ ਕਿ ਕਿਉਂਕਿ ਸਾਡੇ ਸਾਰੇ ਹੀ ਜਿੰਨੇ ਮੁਲਾਜ਼ਮ ਨੇ ਉਹ ਦਿਨ ਰਾਤ ਇੱਕ ਕਰਕੇ ਔਰ ਉਹਨਾਂ ਨੇ ਰਾਤ ਇੱਕ ਇੱਕ ਵਜੇ ਵੀ ਸ਼ਿਫਟਾਂ ਦੇ ਵਿੱਚ ਆਉਂਦੇ ਨੇ ਔਰ ਫਿਰ ਅ, ਚੌਵੀ ਘੰਟੇ ਜਿਹੜੀ ਆ ਉਹ ਮਿਲ ਚੱਲ ਰਹੀ ਆ ਔਰ ਬਹੁਤ ਬਹੁਤ ਵਧੀਆ ਚੱਲ ਰਹੀ ਆ। ਔਰ ਮੇਰੀ ਬੇਨਤੀ ਆ ਪੰਜਾਬ ਸਰਕਾਰ ਨੂੰ ਕਿ ਉਹ ਟਕਰਾਓ ਦੀ ਨੀਤੀ ਛੱਡ ਕੇ ਜਿਹੜੀਆਂ ਸਾਡੀਆਂ ਪੈਂਡਿੰਗ ਮੰਗਾਂ ਨੇਗੀਆਂ, ਉਹ ਜੇ- ਜਿਵੇਂ ਕਿ ਮ- ਅਹ ਆਪਣਾ ਮੈਂ ਅੱਗੇ ਵੀ ਦੁਹਰਾਇਆ ਵਾ ਵੀ ਜਿਹੜੇ ਮੁਲਾਜ਼ਮਾਂ ਦੀ ਮੌਤ ਹੋ ਚੁੱਕੀ ਆ ਉਹਨਾਂ ਦਾ ਉਹ ਵੀ ਪੂਰੀਆਂ ਕੀਤੀਆਂ ਜਾਣ, ਤੇ ਦੂਸਰਾ ਜਿਹੜਾ ਵਾ ਕੱਚੇ ਮੁਲਾਜ਼ਮ ਜਿਹੜੇ ਪੱਕੇ ਕਰਨੇ ਉਹਨਾਂ ਦੀ ਜਿਹੜੀ ਕੋਈ ਕ੍ਰਾਈਟੇਰੀਆ ਬਣਾ ਕੇ ਤੇ ਉਹਨਾਂ ਨੂੰ ਪੱਕੇ ਕੀਤਾ ਜਾਵੇ।
ਸੋ ਗਿੱਲ ਸਾਹਿਬ, ਬੜੇ ਤਿੱਖੇ ਸੰਘਰਸ਼ ਦੀ ਕਾਲ ਸੀ ਤੁਹਾਡੀ, ਜੋ ਪਿੱਛੇ ਵੀ ਆਪਾਂ ਖਬਰਾਂ ਪ੍ਰਕਾਸ਼ਿਤ ਕੀਤੀਆਂ ਨੇ ਕਿ ਜੇ ਨਾ ਸਰਕਾਰ ਮੰਨੇਗੀ ਤੇ ਆ.ਤਮ ਦਾਹ ਤੱਕ ਕਰਾਂਗੇ। ਇੰਨੇ ਤਿੱਖੇ ਸੰਘਰਸ਼ ਤੋਂ ਬਾਅਦ ਇੱਕ ਮੰਗ ਅ, ਮੰਨੀ ਜਾਣੀ, ਬਾਕੀ ਮੰਗਾਂ ਨੂੰ ਫਿਰ ਪੈਂਡਿੰਗ ਰੱਖ ਦੇਣਾ, ਸਰਕਾਰ ਦੀ ਕੀ ਮਜਬੂਰੀ ਹੈ?
ਸਰਕਾਰ ਦੀ ਵੇਖੋ ਇਹ ਨਾ ਮੈਂ ਕਹਿੰਦਾ ਕਿ ਇਹਨਾਂ ਨੇ ਟਾਲ ਮਟੋਲ ਦੀ ਜਿਹੜੀ ਨੀਤੀ ਆ ਨਾ, ਅਹ ਸੁਹਿਰਦ ਕੋਈ ਬੰਦਾ ਇਹਨਾਂ ਨੂੰ ਜਿਹੜਾ ਨੇਕ ਹੈ ਉਹ ਸਲਾਹ ਨਹੀਂ ਦੇ ਰਿਹਾ, ਕਿਉਂਕਿ ਜਾਂ ਤੇ ਕੋਈ ਬੰਦਾ ਆਏ ਸਾਰੇ ਜਿਹੜੇ ਨਵੇਂ ਮੰਤਰੀ ਵੀ ਨੇ ਉਹ ਵੀ ਨਵੇਂ ਨੇ, ਐਮਐਲਏ ਸਾਹਿਬਾਨ ਵੀ ਨਵੇਂ ਆਏ ਨੇ ਔਰ ਉਹਨਾਂ ਦੇ ਵਿੱਚ ਕੋਈ ਉਹਨਾਂ ਨੂੰ ਗਾਈਡ ਨਹੀਂ ਕਰ ਰਿਹਾ ਕਿ ਇਹ ਜਿਹੜਾ ਮੁਲਾਜ਼ਮ ਜਿਹੜਾ ਇਹਨਾਂ ਇਹਨਾਂ ਨੂੰ ਤੁਸੀਂ ਆਪਣੇ ਖਿਲਾਫ ਚੌਵੀ ਦੀ ਫਿਰ ਚੋਣ ਆ ਰਹੀ ਹੈ। ਮੈਂ ਤੇ ਇਹ ਕਹਿੰਦਾ ਕਿ ਚੌਵੀ ਦੇ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਆਪਣਾ ਚੋਣ ਤੋਂ ਪਹਿਲਾਂ ਪਹਿਲਾਂ ਪਾਰਲੀਮੈਂਟ ਤੋਂ ਸਾਰੇ ਮਸਲੇ ਜਿਹੜੇ ਨੇ ਹੱਲ ਕਰਨੇ ਪੈਂ- ਚਾਹੀਦੇ ਨੇ, ਨਹੀਂ ਤੇ ਉਹਨਾਂ ਦੇ ਵਿੱਚ ਇਹਨਾਂ ਨੂੰ ਉਹਦਾ ਨਤੀਜਾ ਜਿਹੜਾ ਵਾ ਚੋਣ ਦੇ ਵਿੱਚ ਭੁਗਤਣਾ ਪਏਗਾ। ਜੇਕਰ ਇਹ ਜਿੰਨੇ ਜਿੰਨੇ ਮੁਲਾਜ਼ਮ ਆ, ਇਹ ਨਹੀਂ ਕਹਿੰਦਾ ਇਕੱਲੇ ਸ਼ੂਗਰ ਮਿੱਲਾਂ ਦੇ, ਸਾਰੇ ਜਿੰਨੇ ਡਿਪਾਰਟਮੈਂਟਾਂ ਦੇ ਮੁਲਾਜ਼ਮ ਆ ਉਹਨਾਂ ਦੇ ਸਾਰਿਆਂ ਦੀਆਂ ਮੰਗਾਂ ਹੱਲ ਜਿਹੜੀਆਂ ਨੇ ਉਹ ਕਰਨੀਆਂ ਚਾਹੀਦੀਆਂ ਨੇ ਔਰ ਸੁਹਿਰਦ ਤੌਰ ਤੇ ਕਰਨੀਆਂ ਚਾਹੀਦੀਆਂ।
ਇਹ ਮੁਲਾਜ਼ਮ ਵਰਗ ਨੂੰ ਕਿਉਂ ਲੱਗਦਾ? ਕਿਉਂਕਿ ਪਹਿਲੀਆਂ ਸਰਕਾਰਾਂ ਨੂੰ ਨਕਾਰ ਕੇ ਆਪਾਂ ਉਹਨਾਂ ਦੀਆਂ ਕਮੀਆਂ ਗਿਣਾ ਕੇ ਨਵੀਂ ਸਰਕਾਰ ਚੁਣੀ ਹੈ। ਨਵੇਂ ਸਰਕਾਰ ਦੇ ਜਿਹੜੇ ਇਸ ਵੇਲੇ ਮੰਤਰੀ ਨੇ, ਵਿਧਾਇਕ ਨੇ, ਉਹਨਾਂ ਵੀ ਬੜੇ ਵੱਡੇ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਸੀ ਕਿ ਸਰਕਾਰ ਮੁਲਾਜ਼ਮਾਂ ਦੇ ਹੱਕ ਖੋਹ ਰਹੀ ਹੈ। ਹੁਣ ਜਦੋਂ ਆਪ ਸੱਤਾ 'ਚ ਨੇ, ਆਪ ਤੁਸੀਂ ਕਹਿ ਰਹੇ ਹੋ ਕਿ ਅਜੇ ਵੀ ਉਹਨਾਂ ਨੂੰ ਇਸ ਗੱਲ ਦੀ ਨੌਲੇਜ ਹੈ ਨਹੀਂ।
ਵੇਖੋ ਜੀ, ਜਦੋਂ ਬੰਦਾ ਸੱਤਾ ਦੇ ਵਿੱਚ ਆ ਜਾਂਦਾ ਨਾ, ਮੈਂ ਕਹਿੰਦਾ ਸੱਤਾ ਜਿਹੜੀ ਹੈ ਇਹੋ ਜਿਹੀ ਚੀਜ਼ ਆ ਕਿ ਪਤਾ ਨਹੀਂ ਉਹ ਜ- ਬੰਦੇ ਦੀਆਂ ਅਹ, ਅੱਖਾਂ ਵੀ ਬੰਦ ਕਰ ਦਿੰਦੀ ਤੇ ਕੰਨ ਵੀ ਬੰਦ ਕਰ ਦਿੰਦੀ ਹੈ। ਜਦੋਂ ਬੰਦਾ ਸੱਤਾ ਤੋਂ ਬਾਹਰ ਹੁੰਦਾ ਏ, ਉਦੋਂ ਉਹ ਸਾਰਾ ਕੁਝ, ਸਾਰੇ ਵਾਅਦੇ ਵੀ ਕਰਦਾ ਏ। ਸਰਦਾਰ ਭਗਵੰਤ ਸਿੰਘ ਮਾਨ ਹੋਣੀ ਵੀ ਇਹ ਕਹਿੰਦੇ ਸੀ ਕਿ ਹਰਿਆ ਪੈਨ ਫੜਾ ਦਿਓ, ਮੈਂ ਕਿਸੇ ਮੁਲਾਜ਼ਮ ਨੂੰ ਧਰਨੇ ਦੇ ਉੱਤੇ ਨਹੀਂ ਬਹਿਣ ਦੇਵਾਂਗਾ। ਲੇਕਿਨ ਜਦੋਂ ਇਹ ਅਹ, ਆਪ ਸੱਤਾ ਦੇ ਵਿੱਚ ਆ ਗਏ ਤੇ ਉਦੋਂ ਉਹ ਸਾਰਾ ਕੁਝ ਭੁੱਲ ਗਏ। ਲੇਕਿਨ ਸਾਨੂੰ ਉਹਨਾਂ ਨੂੰ ਸਾਡੀ ਇਹੋ ਹੀ ਬੇਨਤੀ ਆ ਵੀ ਜਿੱਥੇ ਸਾਡੇ ਇਹ ਇਹ ਮੰਗ ਲਾਗੂ ਕੀਤੀ ਆ ਔਰ ਤੁਸੀਂ ਦੂਜੇ ਦੇ ਉੱਤੇ ਬੋਰਡ ਆਫ ਡਾਇਰੈਕਟਰ ਨੇ ਪਾਸ ਕਰਤੀਆਂ ਨੇ, ਸਾਡੀ ਉਹਨਾਂ ਨੂੰ ਇਹੋ ਬੇਨਤੀ ਹੈ ਤੇ ਜਿੱਥੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ, ਉੱਥੇ ਇਹ ਵੀ ਉਹਨਾਂ ਨੂੰ ਅਪੀਲ ਕਰਦੇ ਆ ਕਿ ਇਹ ਜਿਹੜੀਆਂ ਸਾਡੀਆਂ ਮੰਗਾਂ ਨੇ, ਇਹ ਤੁਰੰਤ ਲਾਗੂ ਕੀਤੀਆਂ ਜਾਣ ਤਾਂ ਕਿ ਇਹਨਾਂ ਮੁਲਾਜ਼ਮਾਂ ਨੂੰ ਮੁੜ ਕੇ ਮੁੜ ਸੰਘਰਸ਼ ਦੇ ਰਾਹ ਤੇ ਨਾ ਆਉਣਾ ਪਏ।
ਆਸ ਹੈ ਕਿ ਨਹੀਂ ਸੰਘਰਸ਼ ਕਰਨਾ ਪਏਗਾ?
ਸਾਨੂੰ ਪੂਰਨ ਆਸ ਹੈ ਜੀ ਆਪਣਾ ਜਿਹੜੇ, ਕਿਉਂਕਿ ਸਾਡੇ ਜਿਹੜੇ ਐਮਡੀ ਸ਼ੂਗਰ ਫੈਡ ਨੇ, ਉਸ ਦੇ ਹਿਰਦ ਨੇ ਔਰ ਉਹ ਗੱਲ ਜਿਹੜੀ ਆ ਉਹ ਸਾਡੀ ਸੁਣਦੇ ਨੇ। ਔਰ ਅਸੀਂ ਤੇ ਇਹ ਵੀ ਕਹਿੰਦੇ ਹਾਂ ਕਿ ਸਾਡੀ ਇਹ ਵੀ ਇੱਕ ਮੰਗ ਸੀ ਕਿ ਜਿਹੜਾ ਉਹ ਕਿਸੇ ਯੋਗ ਮੰਤਰੀ ਨੂੰ ਜਿਹੜਾ ਵਾ ਕੈਬਨਿਟ ਦਾ ਜਿਹੜਾ ਕੋਆਪਰੇਟਿਵ ਦਾ ਮਹਿਕਮਾ ਵਾ, ਉਹ ਦੇ ਦਿੱਤਾ ਜਾਵੇ, ਕਿਉਂਕਿ ਉਹ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਆਪਣੇ ਕੋਲ ਰੱਖਿਆ ਵਾ ਔਰ ਉਹਨਾਂ ਦੇ ਜਿਹੜੇ ਰੁਝੇਵੇਂ ਬਹੁਤ ਜ਼ਿਆਦਾ ਨੇ। ਇਸ ਕਰਕੇ ਅਸੀਂ ਸਾਡੀ ਇਹ ਵੀ ਇੱਕ ਅਪੀਲ ਹੈ ਕਿ ਉਹ ਕਿਸੇ ਯੋਗ ਆਦਮੀ ਨੂੰ ਜਿਹੜਾ ਵਾ ਉਹ ਕੋਆਪਰੇਟਿਵ ਮਹਿਕਮਾ ਦੇ ਦਿੱਤਾ ਜਾਵੇ ਤਾਂ ਕਿ ਜਿਹੜੇ ਸਾਡੇ ਮੁਲਾਜ਼ਮਾਂ ਦੇ ਮਸਲੇ ਆ, ਉਹ ਸਾਰੇ ਹੱਲ ਹੋ ਸਕਣ। ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ!